ਕੁਦਰਤ ਦੇ ਸ਼ਿੰਗਾਰ ਉੱਤੇ ਚੱਲਿਆ ਲੋਹੇ ਦਾ ਦਰਿੰਦਾ, ਇੱਕ ਮਾਸੂਮ ਜੀਵ ਦੀ ਖਾਮੋਸ਼ ਮੌਤ। ਬੇਬਸ ਜੰਗਲੀ ਜੀਵ ਸ਼ਿਕਾਰੀਆਂ ਤੋਂ ਬਚਦਿਆਂ ਸੜਕ ਤੇ ਮਿਲੀ ਮੌਤ। ਕਦੋਂ ਤੱਕ ਬੇਜ਼ੁਬਾਨਾਂ ਦੇ ਖੂਨ ਨਾਲ ਲਾਲ ਹੁੰਦੀਆਂ ਰਹਿਣਗੀਆਂ ਸੜਕਾਂ? ਭਾਨੁਪਲੀ ਨੇੜੇ ਬਾਰਾਂਸਿੰਗੇ ਦੀ ਦਰਦਨਾਕ ਮੌਤ, ਕੀ ਸ਼ਿਕਾਰੀਆਂ ਦੀ ਦਹਿਸ਼ਤ ਹੈ ਜ਼ਿੰਮੇਵਾਰ? ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Bhanupli ਵਿਖੇ ਇੱਕ ਬੇਹੱਦ ਅਫਸੋਸਨਾਕ ਘਟਨਾ ਵਾਪਰੀ, ਜਿਸ ਨੇ ਇਨਸਾਨੀਅਤ ਨੂੰ ਸ਼ਰਮਸਾਰ ਅਤੇ ਕੁਦਰਤ ਪ੍ਰੇਮੀਆਂ ਨੂੰ ਝੰਜੋੜ ਕੇ ਰੱਖ ਦਿੱਤਾ। ਭਾਨੁਪਲੀ ਵਿਖੇ ਇੱਕ ਤੇਜ਼ ਰਫ਼ਤਾਰ ਅਣਪਛਾਤੇ ਵਾਹਨ ਨਾਲ ਟਕਰਾਉਣ ਦੇ ਕਾਰਨ ਇੱਕ ਬੇਜ਼ੁਬਾਨ ਬਾਰਾਂਸਿੰਗੇ ਦੀ ਦਰਦਨਾਕ ਮੌਤ ਹੋ ਗਈ। ਸੜਕ ਉੱਤੇ ਪਈ ਇਸ ਖੂਬਸੂਰਤ ਜਾਨਵਰ ਦੀ ਲਾਸ਼ ਨੇ ਰਾਹਗੀਰਾਂ ਦੀਆਂ ਅੱਖਾਂ ਵੀ ਨਮ ਕਰ ਦਿੱਤੀਆਂ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਬਾਰਾਂਸਿੰਗਾ ਅਚਾਨਕ ਸੜਕ ਪਾਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਟੱਕਰ ਇੰਨੀ ਜ਼ਬਰਦਸਤ ਸੀ ਕਿ ਜਾਨਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਅਤੇ ਕੁਝ ਹੀ ਸਮੇਂ ਦੇ ਵਿੱਚ ਉਸਨੇ ਦਮ ਤੋੜ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਜੀਵ ਵਿਭਾਗ ਦੀ ਟੀਮ ਮੌਕੇ ਉੱਤੇ ਪਹੁੰਚ ਗਈ ਅਤੇ ਕਾਰਵਾਈ ਆਰੰਭ ਕਰ ਦਿੱਤੀ ਹੈ। ਇਹ ਘਟਨਾ ਸਿਰਫ ਇੱਕ ਸੜਕ ਹਾਦਸਾ ਨਹੀਂ, ਸਗੋਂ ਜੰਗਲੀ ਜੀਵਾਂ ਦੀ ਸੁਰੱਖਿਆ ਪ੍ਰਤੀ ਸਾਡੀ ਗੰਭੀਰ ਲਾਪਰਵਾਹੀ ਅਤੇ ਸ਼ਿਕਾਰੀਆਂ ਦੀ ਦਰਿੰਦਗੀ ਦਾ ਨਤੀਜਾ ਹੈ। ਮਾਹਰਾਂ ਦਾ ਮੰਨਣਾ ਹੈ ਕਿ ਜੰਗਲੀ ਜਾਨਵਰ ਅਕਸਰ ਆਪਣੇ ਕੁਦਰਤੀ ਰਿਹਾਇਸ਼ੀ ਇਲਾਕੇ ਤੋਂ ਬਾਹਰ ਤਾਂ ਹੀ ਆਉਂਦੇ ਹਨ ਜਦੋਂ ਉਹਨਾਂ ਨੂੰ ਜੰਗਲ ਦੇ ਅੰਦਰ ਖਤਰਾ ਮਹਿਸੂਸ ਹੁੰਦਾ ਹੈ। ਸ਼ਿਕਾਰੀਆਂ ਵੱਲੋਂ ਜੰਗਲਾਂ ਵਿੱਚ ਕੀਤੀ ਜਾ ਰਹੀ ਗੈਰ ਕਾਨੂੰਨੀ ਘੁਸਪੈਠ ਅਤੇ ਸ਼ਿਕਾਰ ਦੇ ਡਰ ਕਾਰਨ ਇਹ ਮਾਸੂਮ ਜਾਨਵਰ ਆਪਣੀ ਜਾਨ ਬਚਾਉਣ ਦੇ ਲਈ ਸ਼ਹਿਰੀ ਅਤੇ ਰਿਹਾਇਸ਼ੀ ਇਲਾਕਿਆਂ ਵੱਲ ਭੱਜਦੇ ਹਨ। ਪਰ ਅਫਸੋਸ, ਜੰਗਲ ਦੇ ਦਰਿੰਦਿਆਂ ਸ਼ਿਕਾਰੀਆਂ ਤੋਂ ਬਚਦੇ ਹੋਏ ਇਹ ਸੜਕਾਂ ਉੱਤੇ ਚੱਲਦੇ ਲੋਹੇ ਦੇ ਦਰਿੰਦਿਆਂ ਯਾਨੀ ਕਿ ਵਾਹਨਾਂ ਦਾ ਸ਼ਿਕਾਰ ਹੋ ਜਾਂਦੇ ਹਨ। ਸਥਾਨਕ ਲੋਕਾਂ ਵਿੱਚ ਸ਼ਿਕਾਰੀਆਂ ਤੇ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਪ੍ਰਤੀ ਭਾਰੀ ਰੋਸ ਹੈ। ਬੁੱਧੀਜੀਵੀ ਵਰਗ ਦਾ ਕਹਿਣਾ ਹੈ ਕਿ ਜੇਕਰ ਜੰਗਲ ਦੇ ਵਿੱਚ ਸ਼ਿਕਾਰੀਆਂ ਉੱਤੇ ਨਕੇਲ ਕੱਸੀ ਹੁੰਦੀ ਤਾਂ ਅੱਜ ਇਸ ਬੇਜ਼ੁਬਾਨ ਜੀਵ ਨੂੰ ਆਪਣੀ ਜਾਨ ਨਾ ਗਵਾਉਣੀ ਪੈਂਦੀ। ਕੁਦਰਤ ਦੇ ਇਹਨਾਂ ਅਨਮੋਲ ਗਹਿਣਿਆਂ ਦੀ ਰਾਖੀ ਲਈ ਸਖਤ ਕਾਨੂੰਨ ਨੂੰ ਲਾਗੂ ਕਰਨ ਦੀ ਸਖਤ ਲੋੜ ਹੈ। ਅੱਜ ਭਾਨੁਪਲੀ ਵਿਖੇ ਇੱਕ ਬੇਜ਼ੁਬਾਨ ਬਾਰਾਂਸਿੰਗੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਉਹ ਸ਼ਿਕਾਰੀਆਂ ਦੇ ਡਰ ਤੋਂ ਭੱਜ ਕੇ ਰਿਹਾਇਸ਼ੀ ਇਲਾਕੇ ਵੱਲ ਆਇਆ ਸੀ, ਪਰ ਅਫਸੋਸ ਇੱਥੇ ਉਸ ਨੂੰ ਮੌਤ ਹੀ ਮਿਲੀ। ਅਸੀਂ ਇਨਸਾਨ ਇੰਨੇ ਖੁਦਗਰਜ਼ ਕਿਉਂ ਹੋ ਗਏ ਹਾਂ ਕਿ ਧਰਤੀ ਦੇ ਇਹਨਾਂ ਖੂਬਸੂਰਤ ਜੀਵਾਂ ਲਈ ਕੋਈ ਥਾਂ ਹੀ ਨਹੀਂ ਬਚੀ। ਰੱਬ ਇਸ ਬੇਜ਼ੁਬਾਨ ਦੀ ਆਤਮਾ ਨੂੰ ਸ਼ਾਂਤੀ ਦੇਵੇ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।